ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੰਜਾਬ ਦੇ ਡੀਜੀਪੀ ਦੇ ਵੱਲੋਂ ਜਿੱਥੇ ਪੁਲਿਸ ਥਾਣਿਆਂ ਦੇ ਐਸਐਸਪੀ ਤੇ ਐਸਐਚਓਜ਼ ਨੂੰ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਸਵੇਰੇ ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਦਫ਼ਤਰਾਂ ਦੇ ਵਿੱਚ ਹਾਜ਼ਰੀ ਯਕੀਨੀ ਬਣਾਈ ਜਾਵੇ ਤੇ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕੀਤਾ ਜਾਵੇ। ਇਸ ਦੇ ਚੱਲਦਿਆਂ ਬਠਿੰਡਾ ਪੁਲਿਸ ਥਾਣੇ ਦਾ ਜਿੱਥੇ ਜਿਹੜਾ ਸਿਵਲ ਲਾਈਨ ਦੇ ਵਿੱਚ ਪੁਲਿਸ ਥਾਣਾ, ਉੱਥੇ ਪੱਤਰਕਾਰਾਂ ਦੇ ਵੱਲੋਂ ਜਦ ਦੌਰਾ ਕੀਤਾ ਗਿਆ ਤਾਂ ਬਠਿੰਡਾ ਸਿਵਲ ਲਾਈਨ ਪੁਲਿਸ ਥਾਣੇ ਦੇ ਵਿੱਚ ਸੋਮਵਾਰ ਦੇ ਦਿਨ ਐਸਐਚਓ ਗਿਆਰਾਂ ਵਜੇ ਆਪਣੇ ਦਫ਼ਤਰ ਦੇ ਵਿੱਚ ਬੈਠੇ ਸਨ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਸਨ। ਉੱਧਰ ਹੀ ਦੱਸ ਦਈਏ ਕਿ ਡੀਜੀਪੀ ਸਾਹਿਬ ਦੇ ਵੱਲੋਂ ਜੋ ਨਿਰਦੇਸ਼ ਦਿੱਤੇ ਗਏ ਨੇ, ਉਸੇ ਦੇ ਚੱਲਦਿਆਂ ਇਹਨਾਂ ਨਿਰਦੇਸ਼ਾਂ ਦੀ ਪਾਲਣਾ ਕੀਤੀ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲ ਸਕੇ। ਦੱਸ ਦਈਏ ਕਿ ਐਸਐਚਓ ਕਈ ਵਾਰ ਦੱਸਿਆ ਗਿਆ ਕਿ ਉਹਨਾਂ ਨੂੰ ਲੋਕਾਂ ਦਾ ਕਹਿਣਾ ਹੈ ਕਿ ਨਹੀਂ ਮਿਲਦੇ ਸਨ, ਪਰ ਹੁਣ ਜਿਹੜਾ ਸਮਾਂ ਹੈ ਉਹ ਨਿਸ਼ਚਿਤ ਕਰ ਦਿੱਤਾ ਗਿਆ, ਜਿਸ ਨਾਲ ਕਿ ਮੁਸ਼ਕਲਾਂ ਦਾ ਜਲਦ ਨਿਪਟਾਰਾ ਹੋਵੇਗਾ।
ਰੀਤੂ ਰਾਣੀ।
ਇਹ ਤੋਂ ਕਿੰਨਾ ਫਰਕ ਪੈਂਦਾ ਕਦੋਂ ਟਾਈਮ ਫਿਕਸ ਹੋ ਜੇ ਤੁਹਾਡੀਆਂ ਸ਼ਿਕਾਇਤਾਂ ਦੀ ਸੁਣਵਾਈ ਦਾ? ਦੋ ਦਿਨ ਫਿਕਸ ਕਰਤੇ ਸਰਕਾਰ ਨੇ।
ਹਾਂਜੀ, ਬਹੁਤ ਫਰਕ ਪੈਂਦਾ ਜੀ। ਅੱਗੇ ਗੇੜੇ ਕੱਢਦੇ ਸੀ, ਸਰ ਨਹੀਂ ਮਿਲਦੇ ਸੀ, ਹੁਣ ਅਸੀਂ ਆਉਂਦੇ ਹਾਂ, ਸਾਡੀ ਸੁਣਵਾਈ ਹੁੰਦੀ ਹੈ।
ਹੂੰ
ਅਸੀਂ ਇਹਨਾਂ ਤੋਂ ਅੱਗੇ ਵਾਸਤੇ ਵੀ ਇਹੀ ਉਮੀਦ ਕਰਦੇ ਹਾਂ ਵੀ ਸਾਡੇ ਵਧੀਆ ਡੀਲ ਕੀਤੀ ਪਹਿਲਾਂ ਵੀ ਥਰਮਲ ਥਾਣੇ 'ਚ ਵੀ ਸਾਡੀ ਵਧੀਆ ਸੁਣੀ, ਅੱਜ ਇੱਥੋਂ ਵੀ ਅਸੀਂ ਇਹੀ ਉਮੀਦ ਰੱਖਦੇ ਹਾਂ ਵੀ ਸਾਡੀ ਵਧੀਆ ਸੁਣਵਾਈ ਕਰਦੇ ਆ, ਸੁਣਦੇ ਆ ਬਹਿ ਕੇ ਸਾਡੀ।
ਹੂੰ ਖੱਜਲ ਖੁਆਰੀ ਕਿੰਨੀ ਘੱਟ ਗਈ ਪਹਿਲਾਂ ਦੇ ਮੁਕਾਬਲੇ?
ਖੱਜਲ ਖਰਾਬੀ ਬਹੁਤ ਘੱਟ ਘੱਟ ਗਈ, ਬਹੁਤ ਫਾਇਦਾ ਹੋ ਗਿਆ, ਬਹੁਤ ਜ਼ਿਆਦਾ।
ਹੂੰ ਇਹ ਡੀਜੀਪੀ ਨੇ ਦੋ ਦਿਨ ਫਿਕਸ ਰੱਖਤੇ ਸ਼ਿਕਾਇਤਾਂ ਦੇ ਨਿਪਟਾਰੇ ਵਾਸਤੇ, ਕਿੰਨਾ ਫਰਕ?
ਠੀਕ ਹੈ ਸਰ। ਫਰਕ ਫਰਕ ਬਹੁਤ ਪੈਂਦਾ ਸਰ, ਜਦੋਂ ਟਾਈਮ ਫਿਕਸ ਹੋਵੇ ਉਸ ਟਾਈਮ 'ਤੇ ਆਇਆ ਜਾਂਦਾ, ਆਪਦੇ ਬਾਕੀ ਦੇ ਕੰਮ ਕਾਰ ਦੂਜੇ ਟਾਈਮ 'ਤੇ ਕੀਤੇ ਜਾਂਦੇ ਆ।
ਹੂੰ ਹੂੰ
ਅਤੇ ਬਾਕੀ ਸਾਡੇ ਸਰ ਬਹੁਤ ਸੁਭਾਅ ਦੇ ਚੰਗੇ ਆ ਅਤੇ ਹਰ ਇੱਕ ਦੀ ਸ਼ਿਕਾਇਤ ਵਧੀਆ ਸੁਣਦੇ ਆ।
ਹੂੰ ਲੱਗਦਾ ਕਈ ਵਾਰੀ ਐਸਐਚਓ ਫੀਲਡ 'ਚ ਹੁੰਦੇ ਸੀ, ਮੌਕੇ ਤੇ ਐਸਐਚਓ ਨਹੀਂ ਮਿਲਦਾ ਸੀ, ਕੇਸ ਐਸਐਚਓ ਲੈਵਲ ਦਾ ਹੁੰਦਾ ਸੀਗਾ, ਉਹ ਚੀਜ਼ ਦਾ ਫਰਕ ਪਊਗਾ?
ਨਹੀਂ ਸਰ, ਜੇ ਤਾਂ ਕੋਈ ਇਹਨਾਂ ਨੂੰ ਐਮਰਜੈਂਸੀ ਆ ਜਾਂਦੀ ਹੈ ਫਿਰ ਹੀ ਇਹਨਾਂ ਨੂੰ ਜਾਣਾ ਪੈਂਦਾ, ਊਂ ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਵੀ ਜਾਣ ਬੁੱਝ ਕੇ ਇੱਧਰ ਉੱਧਰ ਜਾਣ।
ਹੂੰ ਹੂੰ ਹੂੰ
ਇਹੋ ਜਿਹੀ ਕੋਈ ਅਸੀਂ ਤਾਂ ਅੱਜ ਤਾਈਂ ਨਹੀਂ ਦੇਖਿਆ ਕਿਤੇ ਸਾਨੂੰ।
ਹੂੰ ਸੌਖਾ ਹੋ ਜੂ ਲੋਕਾਂ ਨੂੰ ਅੱਗੇ ਨਾਲੋਂ?
ਹਾਂਜੀ ਹਾਂਜੀ, ਬਹੁਤ ਸੌਖਾ ਹੋਊਗਾ।
ਕੀ ਆਦੇਸ਼ ਕੀਤੇ ਗਏ ਡੀਜੀਪੀ ਸਾਹਿਬ ਵੱਲੋਂ, ਕਿਹੜੇ ਫਿਕਸ ਦਿਨ ਕੀਤੇ ਗਏ ਨੇ ਜਿੱਦੇ ਸ਼ਿਕਾਇਤਾਂ ਨੂੰ ਯਕੀਨੀ ਬਣਾਇਆ ਜਾਊਗਾ?
ਇਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਜਿਹੜਾ ਨਿਰਦੇਸ਼ ਹੈ, ਜਿਹੜੇ ਸੋਮਵਾਰ ਅਤੇ ਸ਼ੁੱਕਰਵਾਰ ਨੂੰ ਜਿਹੜਾ ਹੈਗਾ ਗਿਆਰਾਂ ਤੋਂ ਜਿਹੜਾ ਇੱਕ ਵਜੇ ਤੱਕ ਜਿਹੜਾ ਹੈਗਾ ਜ਼ਿਲ੍ਹੇ ਦੇ ਜਿਹੜੇ ਹੈਗੇ ਐਸ ਐਚ ਓ ਸਾਹਿਬਾਨ ਅਤੇ ਸੀਨੀਅਰ ਅਫਸਰ ਹੈ ਜਿਹੜਾ ਉਹ ਦਫ਼ਤਰਾਂ 'ਚ ਜਿਹੜਾ ਹੈਗਾ ਬੈਠ ਕੇ ਜਿਹੜਾ ਪਬਲਿਕ ਦੀ ਜਿਹੜੀ ਹੈਗੀ ਸ਼ਿਕਾਇਤਾਂ ਦਾ ਜਿਹੜਾ ਸੁਣਵਾਈ ਕਰਕੇ ਨਾਲ ਦੀ ਨਾਲ ਜਿਹੜਾ ਨਿਪਟਾਰਾ ਕੀਤਾ ਜਾਵੇ।
ਸਰ, ਫਰਕ ਕਿੰਨਾ ਪੈਂਦਾ ਇਸ ਚੀਜ਼ ਦੇ ਨਾਲ, ਕਿਉਂਕਿ ਫਿਕਸ ਟਾਈਮ ਜਦੋਂ ਹੋ ਜੇ?
ਇਹਨਾਂ ਪਬਲਿਕ ਨੂੰ ਵੀ ਇੱਕ ਜਿਹੜਾ ਹੈਗਾ ਮੈਸੇਜ ਚਲਾ ਜਾਂਦਾ ਵੀ ਜਿਹੜਾ ਹੈਗਾ ਉਹ ਇੱਕ ਟਾਈਮ 'ਤੇ ਜਿਹੜਾ ਗਿਆਰਾਂ ਤੋਂ ਇੱਕ ਟਾਈਮ ਫਿਕਸ ਕੀਤਾ ਵੀ ਉਸੇ ਦੌਰਾਨ ਜਿਹੜਾ ਹੈਗਾ ਆ ਕੇ ਜਿਹੜਾ ਹੈਗਾ ਆਪਦੀ ਕੋਈ ਉਹਨਾਂ ਦੀ ਕੰਪਲੇਂਟ ਹੈਗੀ ਹੈ ਜਿਹੜੀ ਹੈਗੀ ਹੈ ਉਹ ਸ਼ਿਕਾਇਤ ਦੇ ਕੇ ਆਪਦੀ ਜਿਹੜੀ ਹੈ ਸੁਣਵਾਈ ਕਰਾ ਸਕਦੇ ਆ। ਕਈ ਵਾਰ ਪਬਲਿਕ ਕੀ ਆ ਉਸ ਟਾਈਮ ਤੋਂ ਜਿਹੜਾ ਬਾਅਦ ਆਉਂਦੀ ਆ, ਉਦੋਂ ਸ਼ਾਮ ਦੇ ਟਾਈਮ ਜਿਹੜੇ ਹੈਗੇ ਨਾਕੇ ਵਗੈਰਾ ਲੱਗੇ ਹੁੰਦੇ ਆ ਅਤੇ ਉਹਨੂੰ ਖੱਜਲ ਖੁਆਰੀ ਜਿਹੜੀ ਹੈਗੀ ਆ ਉਹ ਤੋਂ ਜਿਹੜਾ ਹੈਗਾ ਪਬਲਿਕ ਜਿਹੜਾ ਹੈਗਾ ਉਹਦੀ ਜਿਹੜੀ ਹੈਗੀ ਆ ਸਮਾਧਾਨ ਹੋ ਗਿਆ ਸੀ।
ਲੱਗਦਾ ਤੁਹਾਡੀ ਜ਼ਿੰਮੇਵਾਰੀ ਵੱਧ ਗਈ ਹੈ, ਫਿਕਸ ਟਾਈਮ ਜਦੋਂ ਹੋ ਜੇ ਉਦੋਂ ਉਸ ਟਾਈਮ ਤੁਹਾਨੂੰ ਹਾਜ਼ਰ ਹੋਣਾ ਹੀ ਪੈਣਾ ਪੁਲਿਸ ਥਾਣੇ ਦੇ ਵਿੱਚ, ਕਈ ਵਾਰੀ ਤੁਸੀਂ ਫੀਲਡ 'ਚ ਹੁੰਦੇ ਹੋ।
ਨਹੀਂ, ਕੋਈ ਐਮਰਜੈਂਸੀ ਹੋਵੇ ਤਾਂ ਫੀਲਡ 'ਚ ਹੁੰਦੇ ਆ, ਨਹੀਂ ਤਾਂ ਜਿਹੜੇ ਹੈਗੇ ਆ ਬਾਕੀ ਦਾ ਟਾਈਮ ਤਾਂ ਜਿਹੜਾ ਹੈਗਾ ਥਾਣੇ 'ਚ ਰਹਿ ਕੇ ਜੋ ਸਾਡੇ ਮੁਕੱਦਮੇ ਆ ਉਹਨਾਂ ਦਾ ਨਿਪਟਾਰਾ ਅਤੇ ਜੋ ਪਬਲਿਕ ਆਉਂਦੀ ਹੈ ਉਹਦੀ ਸੁਣਵਾਈ ਕਰਕੇ ਜਿਹੜਾ ਉਹਦਾ ਜਿਹੜਾ ਨਿਪਟਾਰਾ ਕੀਤਾ ਜਾਂਦਾ। ਫਿਰ ਵੀ ਜੇ ਐਮਰਜੈਂਸੀ ਜਾਣਾ ਵੀ ਪੈਂਦਾ, ਉਸ ਤੋਂ ਬਾਅਦ ਜਿਹੜੇ ਐਡੀਸ਼ਨਲ ਐਸ ਐਚ ਓ ਹੈਗੇ ਥਾਣੇ 'ਚੋਂ ਹਾਜ਼ਰ ਹੁੰਦੇ ਆ, ਜੋ ਪਬਲਿਕ ਦੀ ਜਿਹੜੀ ਖੱਜਲ ਖੁਆਰੀ ਨੂੰ ਜਿਹੜਾ ਹੈਗਾ ਰੋਕਿਆ ਜਾ ਸਕੇ, ਉਸ ਲਈ ਜਿਹੜਾ ਹੈ ਉਹਨਾਂ ਨੂੰ ਅੱਗੇ ਡਾਇਰੈਕਸ਼ਨ ਕਰਕੇ ਜਿਹੜਾ ਹੈਗਾ ਜਾਇਆ ਜਾਂਦਾ ਵੀ ਜਿਹੜਾ ਹੈਗਾ ਕੋਈ ਵੀ ਪਬਲਿਕ ਆਉਂਦੀ ਹੈ ਉਹਦੀ ਜਿਹੜੀ ਸੁਣਵਾਈ ਕਰਕੇ ਨਿਪਟਾਰਾ ਕੀਤਾ ਜਾਵੇ। ਜੇ ਕੋਈ ਮਸਲਾ ਹੈਗਾ ਜੋ ਮੇਰੇ ਨਾਲ ਜਿਹੜਾ ਹੈਗਾ ਡਿਸਕਸ ਕਰਨ ਵਾਲਾ, ਫੋਨ 'ਤੇ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜੇ ਸਾਡੇ ਸਰਕਾਰੀ ਨੰਬਰ ਹੈ ਉਹ ਹਰ ਸਮੇਂ ਚੌਵੀ ਘੰਟੇ ਅਵੇਲੇਬਲ ਹੈ। ਕੋਈ ਐਮਰਜੈਂਸੀ ਹੈ, ਇਸ ਤੋਂ ਬਾਅਦ ਵੀ ਕੋਈ ਗਿਆਰਾਂ ਤੋਂ ਇੱਕ ਵਜੇ ਤੋਂ ਬਾਅਦ ਵੀ ਕੋਈ ਟਾਈਮ ਹੈ, ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਜਿਹੜਾ ਫੋਨ 'ਤੇ ਵੀ ਜਿਹੜਾ ਹੈਗਾ ਉਹਦੀ ਗੱਲਬਾਤ ਸੁਣ ਕੇ ਉਹਦੀ ਸੁਣਵਾਈ ਕੀਤੀ।